ਸੋਮਵਾਰ ਸਵੇਰੇ ਤੇ ਮੰਗਲਵਾਰ ਨੂੰ। ਬੁੱਧਵਾਰ ਨੂੰ ਬਾਹਰ ਕੱਢਤਾ ਉਹਨਾਂ ਨੇ ਆਈਸੀਯੂ। ਤੇ ਪਾਣੀ ਪੂਣੀ ਲਿਆ ਜੀ। ਤੇ ਮੈਨੂੰ ਇੰਨੀ ਚੰਗਿਆਈ ਦਿੱਤੀ ਕਿ ਮੈਂ ਤਾਕਤਵਰ ਜਾਣੀ ਕਿ ਨਹੀਂ ਸੀਗਾ, ਪਰ ਫਿਰ ਵੀ ਮੈਨੂੰ ਖੁਦਾ ਨੇ ਖੜਾ ਕਰ ਦਿੱਤਾ। 2022 ਵਿੱਚ ਵੀ ਮੇਰੇ 23 ਵਿੱਚ 24 ਚ ਸੈੱਲ ਘਟ ਗਏ ਸੀਗੇ ਜੀ, ਸਿਰਫ 25,000 ਰਹਿ ਗਏ ਸੀਗੇ ਜੀ। ਖੁਦਾ ਦੇ ਦਾਸ ਨੇ ਪ੍ਰੇਅਰ ਕੀਤੀ ਮੇਰੇ ਵਾਸਤੇ ਤੇ ਅੱਜ ਮੈਂ ਖੜਾ ਹਾਂ ਪ੍ਰਭੂ ਦੀ ਕਿਰਪਾ ਦੇ ਨਾਲ। ਪ੍ਰਭੂ ਦਾ ਧੰਨਵਾਦ ਹੋਵੇ। ਔਰ ਇੱਕ ਗਵਾਹੀ ਹੋਰ ਹੈ ਜੀ, ਪ੍ਰਭੂ ਨੇ ਮੈਨੂੰ ਬਿਨਾਂ ਮੰਗੇ ਗੌਡ ਗਿਫਟ ਦਿੱਤਾ, ਮੇਰੀ ਬੇਟੀ ਹੋਈ ਆ।
ਆਮੀਨ। ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਕਰਦੇ ਹਾਂ ਜੀ।
ਇੱਕ ਵਾਰ ਫਿਰ ਤੋਂ ਤਾਲੀ ਵਜਾ ਕੇ ਧੰਨਵਾਦ ਕਰਾਂਗੇ। ਦੇਖੋ, ਖੁਦਾ ਨੇ ਕਿੰਨੀ ਵੱਡੀਆਂ ਗਵਾਹੀਆਂ ਬਣਾਈਆਂ ਕਿ ਕਿਸ ਤਰ੍ਹਾਂ ਪ੍ਰਭੂ ਨੇ ਬਚਾ ਕੇ ਰੱਖਿਆ, ਸੁਰੱਖਿਆ ਵਿੱਚ ਰੱਖਿਆ ਹੈ। ਸੋ ਬੱਚਿਆਂ ਦੀਆਂ ਆਸ਼ਾ ਦਿੱਤੀਆਂ, ਖੁਦਾ ਨੇ ਇਹਨੂੰ ਬੱਚੇ ਦਿੱਤੇ ਆ, ਇਸ ਵਾਰ ਬੇਟੀ ਦੀ ਆਸ ਦਿੱਤੀ ਆ, ਖੁਦਾ ਦਾ ਧੰਨਵਾਦ ਕਰਦੇ ਆ। ਬੋਲੋ ਹਾਲੇਲੂਇਆ। ਸੋ ਆਈਏ ਇਹਨਾਂ ਦੀ ਖਾਸ ਆਪਾਂ ਦੁਆ ਕਰਾਂਗੇ ਕਿ ਪ੍ਰਭੂ ਜੀ ਇਹਨਾਂ ਦੇ ਸਾਰਿਆਂ ਦੀ ਆਉਣ ਵਾਲੇ ਦਿਨਾਂ 'ਚ ਮਦਦ ਕਰੇ। ਪਰਮੇਸ਼ਰ ਆਪ ਦਾ ਧੰਨਵਾਦ ਕਰਦੇ ਆ, ਵਿਨੋਦ ਜੀ ਦੀ ਦੁਆ ਕਰਦੇ ਪ੍ਰਭੂ, ਜੋ ਤੁਸੀਂ ਇਹਨਾਂ ਦੀ ਕਿਸ ਤਰ੍ਹਾਂ ਮਦਦ ਕੀਤੀ ਹੈ, ਉਹਨਾਂ ਨੂੰ ਅੱਜ ਵੀ ਬਚਾ ਕੇ ਰੱਖਿਆ, ਆਪ ਦਾ ਧੰਨਵਾਦ ਕਰਦੇ ਆ। ਔਰ ਬੱਚਿਆਂ ਦੀ ਆਸ ਦਿੱਤੀ, ਆਪ ਦਾ ਧੰਨਵਾਦ ਕਰਦੇ ਆ। ਇਹਨਾਂ ਦੇ ਕੰਮਕਾਜ 'ਚ ਆਸ਼ੀਸ਼ ਦਿਓ, ਸਾਰੇ ਪਰਿਵਾਰ ਤੇ ਕਿਰਪਾ ਕਰੋ। ਪ੍ਰਾਰਥਨਾ ਯਿਸੂ ਦੇ ਨਾਮ 'ਚ ਮੰਗਦੇ ਹਾਂ। ਬੋਲੋ ਆਮੀਨ। ਬੋਲੋ ਹਾਲੇਲੂਇਆ। ਬਹੁਤ ਅੱਛਾ।